ਚੋਣਾਂ ਸਿਰ ਤੇ ਨੇ, ਸਿਆਸੀ ਅਖਾੜਾ ਸਿਰਫ ਪੰਜਾਬ 'ਚ ਨਹੀਂ ਭਖਿਆ, ਪੂਰੇ ਦੇਸ਼ 'ਚ ਭਖਿਆ ਹੋਇਆ। ਇਹਦਾ ਇੱਕ ਮੁਜੱਸਮਾ ਉਸ ਵੇਲੇ ਸਾਹਮਣੇ ਆਉਂਦਾ ਜਦੋਂ ਗੁਆਂਢੀ ਸੂਬੇ ਦੇ ਵਿੱਚ ਹਲਚਲ ਮੱਚਦੀ ਹੈ। ਭਾਜਪਾ ਦੇ ਵੱਲੋਂ ਕੰਗਣਾ ਰਣੌਤ ਨੂੰ ਮੰਡੀ ਤੋਂ ਸੀਟ ਤਾਂ ਦੇ ਦਿੱਤੀ ਗਈ, ਉਮੀਦਵਾਰੀ ਤਾਂ ਦੇ ਦਿੱਤੀ ਗਈ, ਕੰਗਣਾ ਰਣੌਤ ਸੜਕਾਂ ਦੇ ਉੱਤੇ ਉਤਰ ਵੀ ਆਏ, ਪਰ ਹੁਣ ਕੰਗਣਾ ਰਣੌਤ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। ਕੰਗਣਾ ਰਣੌਤ ਦਾ ਵਿਰੋਧ ਇੱਕ ਵੱਖਰੇ ਪੱਧਰ ਤੇ ਕੀਤਾ ਜਾ ਰਿਹਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਵੀ ਧਰਮ ਸਭ ਤੋਂ ਅਗਾਂਹ ਰੱਖਿਆ ਗਿਆ ਆ ਔਰ ਵਿਰੋਧੀ ਪਾਰਟੀਆਂ ਦੇ ਵੱਲੋਂ ਖਾਸ ਤੌਰ ਦੇ ਉੱਤੇ ਕੰਗਣਾ ਰਣੌਤ ਉੱਤੇ ਤੰਜ ਕੱਸਿਆ ਜਾ ਰਿਹਾ। ਦੂਜੇ ਪਾਸੇ ਇੰਟਰਨੈਟ ਦੀ ਜਨਰੇਸ਼ਨ ਹੈ, ਦੂਜੇ ਪਾਸੇ ਸੋਸ਼ਲ ਮੀਡੀਆ ਆ, ਜਿਹੜਾ ਗੱਲ ਨੂੰ ਫੜ ਕੇ ਤੇ ਬਾਤ ਦਾ ਪਤੰਗੜ ਬਣਾਉਣ ਦੇ ਵਿੱਚ ਭੋਰਾ ਵੀ ਕਸਰ ਨਹੀਂ ਛੱਡਦਾ। ਗੱਲ ਸੋਸ਼ਲ ਮੀਡੀਆ ਤੇ ਐ ਫੈਲਦੀ ਹੈ ਜਿਵੇਂ ਸੁੱਕੇ ਘਾਹ ਦੇ ਉੱਤੇ ਕੋਈ ਤੀਲੀ ਬਾਲ ਕੇ ਛੱਡ ਦੇਵੇ ਤੇ ਸਾਰਾ ਦਾ ਸਾਰਾ ਘਾਹ ਜਿਹੜਾ ਹੈ ਉਹ ਸੜ ਕੇ ਸੁਆਹ ਹੋ ਜਾਂਦਾ। ਉਸੇ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ। ਕੰਗਣਾ ਰਣੌਤ ਬਾਰੇ ਵੀ ਆਹੀ ਕੁਝ ਹੋਇਆ। ਦਰਅਸਲ ਕੰਗਣਾ ਰਣੌਤ ਦਾ ਇੱਕ ਪੁਰਾਣਾ ਟਵੀਟ ਬੜਾ ਪ੍ਰਚਲਿਤ ਹੈ। ਕੰਗਣਾ ਰਣੌਤ ਦੇ ਉੱਤੇ ਹੁਣ ਸਿੱਧੇ ਨਿਸ਼ਾਨੇ ਸਾਧੇ ਜਾ ਰਹੇ ਨੇ ਕਿ ਮੰਡੀ ਤੋਂ ਬੀਜੇਪੀ ਦੀ ਉਮੀਦਵਾਰ ਸਾਹਿਬਾ ਦਰਅਸਲ Beef ਦੀ ਸ਼ੌਕੀਨ ਹੈ, Beef ਖਾਂਦੀ ਹੈ ਕੰਗਣਾ ਰਣੌਤ। ਇਹ ਟਿੱਕਾ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਔਰ ਹਵਾਲਾ ਦਿੱਤਾ ਜਾ ਰਿਹਾ 2019 ਦੇ ਇੱਕ ਟਵੀਟ ਦਾ। ਖਾਸ ਕਰਕੇ ਇਹ ਟਵੀਟ ਕਵਾਂਗੇ ਕਿਉਂਕਿ ਇਸ ਵਿੱਚ ਕੰਗਣਾ ਰਣੌਤ ਨੇ ਸਾਫ਼ ਲਿਖਿਆ ਹੈ ਕਿ ਇਸ Beef ਖਾਣ ਦੇ ਵਿੱਚ ਕੋਈ ਵੀ ਬੁਰਾਈ ਨਹੀਂ ਹੈ ਜਾਂ ਫਿਰ ਕਿਸੇ ਕਿਸਮ ਦਾ ਮਾਂਸ ਖਾਣ ਦੇ ਵਿੱਚ ਕੋਈ ਵੀ ਬੁਰਾਈ ਨਹੀਂ ਹੈ। ਖੈਰ, Beef ਖਾਣਾ ਨਾ ਖਾਣਾ ਇਹ ਧਾਰਮਿਕ ਪਰੰਪਰਾਵਾਂ ਦੇ ਉਲਟ ਜਾ ਸਕਦਾ ਆ, ਧਾਰਮਿਕ ਪੱਧਰ ਦੇ ਉੱਤੇ ਬਵਾਲ ਮੱਚ ਸਕਦਾ ਆ, ਪਰ ਇੱਕ ਧਿਰ ਇਦਾਂ ਦੀ ਵੀ ਹੈ ਜਿਹੜੀ ਕਹਿੰਦੀ ਕਿ Beef ਵੀ ਵੱਖ-ਵੱਖ ਕਿਸਮ ਦਾ ਹੁੰਦਾ ਹੈ, ਸਿਰਫ ਗਾਂ ਦਾ ਨਹੀਂ ਹੁੰਦਾ, ਹੋਰ ਵੀ ਬੜੀ ਕਿਸਮ ਦਾ Beef ਹੁੰਦਾ ਜਿਹੜੇ ਲੋਕ ਖਾਣਾ ਪਸੰਦ ਕਰਦੇ ਨੇ। ਪਰ ਉਸੇ ਦੇ ਵਿੱਚ ਕੰਗਣਾ ਰਣੌਤ ਖਾਸ ਕਰਕੇ ਘਿਰਦੀ ਪਈ ਹੈ ਕਿਉਂਕਿ ਕੰਗਣਾ ਰਣੌਤ ਉਸ ਪਾਰਟੀ ਦੇ ਵਿੱਚੋਂ ਉਮੀਦਵਾਰ ਨੇ ਜਿਹੜੀ ਪਾਰਟੀ ਇਹ ਦਾਅਵਾ ਕਰਦੀ ਹੈ ਕਿ ਹਿੰਦੂ ਮਾਨਤਾਵਾਂ ਜਿਹੜੀਆਂ ਨੇ ਉਹਨਾਂ ਦੀ ਪੁਰਜ਼ੋਰ ਰੱਖਿਆ ਸਿਰਫ ਬੀਜੇਪੀ ਕਰਦੀ ਹੈ, ਹਿੰਦੂ ਵਿਚਾਰਧਾਰਾ ਦੀ ਪੁਰਜ਼ੋਰ ਰੱਖਿਆ ਸਿਰਫ ਬੀਜੇਪੀ ਕਰਦੀ ਹੈ। ਇਸ ਗੱਲ ਦਾ ਪ੍ਰਮਾਣ ਸ਼ਾਇਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰਾਮ ਮੰਦਿਰ ਬਣਾ ਕੇ ਹੀ ਦੇ ਦਿੱਤਾ ਸੀ, ਜਿਸ ਤੋਂ ਬਾਅਦ ਦੇਸ਼ ਭਰ ਦੇ ਜਿਹੜੇ ਹਿੰਦੂ ਲੋਕ ਨੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਫੈਨ ਹੋਏ ਫਿਰਦੇ ਨੇ, ਜਿਸ ਦੇ ਆਧਾਰ ਦੇ ਉੱਤੇ ਇਹ ਇਲਜ਼ਾਮ ਵੀ ਲੱਗ ਰਹੇ ਨੇ ਕਿ ਸਿਰਫ ਪੋਲਰਾਈਜ਼ ਕਰਨ ਵਾਸਤੇ ਇਹ ਰਾਮ ਮੰਦਿਰ ਜਿਹੜਾ ਉਸਾਰਿਆ ਗਿਆ। ਖੈਰ, ਇਹ ਆਪਣੇ ਆਪ ਦੇ ਵਿੱਚ ਇੱਕ ਅਲੱਗਾ ਟੌਪਿਕ ਹੈ, ਪਰ ਦੂਜੇ ਪਾਸੇ ਕੰਗਣਾ ਰਣੌਤ ਦੇ Beef ਖਾਣ ਦੇ ਚਰਚਿਆਂ ਦੇ ਵਿੱਚ ਹੁਣ ਫਿਲਹਾਲ ਪੋਤੜੇ ਫਰੋਲਣ ਤੱਕ ਦੀ ਨੌਬਤ ਆ ਚੁੱਕੀ ਹੈ। ਬਿਲਕੁਲ, ਕਿਉਂਕਿ 2019 ਦਾ ਟਵੀਟ ਤਾਂ ਪੜ੍ਹਿਆ ਹੀ ਗਿਆ ਜਿਸ ਦੇ ਵਿੱਚ ਕੰਗਣਾ ਰਣੌਤ ਨੇ ਸਾਫ਼ ਲਿਖਿਆ ਆ ਕਿ Beef ਖਾਣ ਜਾਂ ਨਾ ਖਾਣ ਦੇ ਨਾਲ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ, ਜੇ ਕੋਈ Beef ਖਾਂਦਾ ਜਾਂ ਕਿਸੇ ਤਰ੍ਹਾਂ ਦਾ ਮਾਂਸ ਖਾਂਦਾ ਤੇ ਉਸ ਦੇ ਨਾਲ ਕੋਈ ਵੀ ਪ੍ਰੋਬਲਮ ਕਿਸੇ ਨੂੰ ਨਹੀਂ ਹੋਣੀ ਚਾਹੀਦੀ। ਹਾਲਾਂਕਿ ਉਸ ਵਿੱਚ ਵੀ ਉਹਨਾਂ ਨੇ ਕਿਹਾ ਕਿ ਕੰਗਣਾ ਰਣੌਤ ਵੱਲੋਂ ਮੀਟ ਖਾਣਾ ਛੱਡ ਦਿੱਤਾ ਗਿਆ ਆ, ਉਹਨਾਂ ਨੇ ਸਾਫ਼ ਲਿਖਿਆ ਸੀ 2019 ਦੇ ਵਿੱਚ ਵੀ, ਪਰ ਉਸ ਤੋਂ ਵੀ ਪਹਿਲਾਂ ਦੀਆਂ ਕਈ ਫੋਟੋਜ਼, ਕਈ ਵੀਡੀਓਜ਼ ਕੱਢ ਲਈਆਂ ਗਈਆਂ ਸੋਸ਼ਲ ਮੀਡੀਆ ਦੇ ਵੱਲੋਂ ਜਿਸ ਦੇ ਵਿੱਚ ਕੰਗਣਾ ਰਣੌਤ ਮਾਂਸ ਮੱਛੀ ਖਾਂਦੀ ਨਜ਼ਰ ਆ ਰਹੀ ਹੈ। ਪਰ ਇੱਥੇ ਸਵਾਲ ਖੜ੍ਹੇ ਹੁੰਦੇ ਨੇ ਕਿ ਕੀ ਬੀਜੇਪੀ ਦੇ ਸਾਰੇ ਲੀਡਰ ਸ਼ੁੱਧ ਸ਼ਾਕਾਹਾਰੀ ਨੇ? ਕੀ ਬੀਜੇਪੀ ਦੇ ਸਾਰੇ ਲੀਡਰ ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਕੋਈ ਮਾਸ ਨੂੰ ਗੁਰੇਜ਼ ਕਰਦਾ ਹੈ, ਹਰ ਕੋਈ ਸ਼ੁੱਧ ਵੈਸ਼ਣੂ ਹੈ, ਸ਼ੁੱਧ ਸ਼ਾਕਾਹਾਰੀ ਹੈ? ਹਾਲਾਂਕਿ ਇਸ ਪ੍ਰਸੰਗ ਉੱਤੇ ਕਿਸੇ ਦੇ ਉੱਤੇ ਵਿਸ਼ੇਸ਼ ਟਿੱਪਣੀ ਨਹੀਂ ਕੀਤੀ ਜਾ ਸਕਦੀ, ਕਿਸੇ ਦੇ ਉੱਤੇ ਨਾਮ ਲੈ ਕੇ ਟਿੱਪਣੀ ਨਹੀਂ ਕੀਤੀ ਜਾ ਸਕਦੀ। ਉਸੇ ਤਰ੍ਹਾਂ ਕੰਗਨਾ ਰਣੌਤ ਉੱਤੇ ਵੀ ਨਹੀਂ ਕੀਤੀ ਜਾ ਸਕਦੀ। ਇਹ ਇੱਕ ਨਿੱਜੀ ਵਿਚਾਰਧਾਰਾ ਹੋ ਸਕਦੀ ਹੈ ਕਿ ਕਿਸੇ ਨੇ ਮੀਟ ਖਾਣਾ ਆ, ਸ਼ਰਾਬ ਪੀਣੀ ਆ ਜਾਂ ਨਹੀਂ ਪੀਣਾ ਜਾਂ ਨਹੀਂ ਖਾਣਾ। ਪਰ ਉਸ ਮਾਮਲੇ ਨੂੰ ਲੈ ਕੇ ਕੰਗਨਾ ਰਣੌਤ ਜਿਵੇਂ ਹੁਣ ਸਿਆਸੀ ਪਿੜ ਦੇ ਵਿੱਚ ਨੇ, ਉੱਥੇ ਹੀ ਕੋਈ ਨਾ ਕੋਈ ਹੀਲਾ ਜ਼ਰੂਰ ਅਖਤਿਆਰ ਕੀਤਾ ਜਾਵੇਗਾ ਕਿ ਕਿਤੇ ਨਾ ਕਿਤੇ ਹਿੰਦੂ ਵੋਟ ਜਿਹੜੀ ਆ ਉਹ ਕੰਗਨਾ ਰਣੌਤ ਤੋਂ ਪਾਸਾ ਵੱਟਦੀ ਨਜ਼ਰ ਆਵੇ। ਹੋ ਸਕਦਾ ਕਿ ਇਸੇ ਕਾਰਨ ਵਾਸਤੇ ਇਹ ਗੱਲਾਂ ਹੁਣ ਸੋਸ਼ਲ ਮੀਡੀਆ ਦੇ ਉੱਤੇ ਉੱਭਰਨ ਲੱਗ ਗਈਆਂ ਨੇ। ਕੰਗਨਾ ਰਣੌਤ ਨੇ ਇਸ ਦਾ ਜਵਾਬ ਵੀ ਦਿੱਤਾ ਆ, ਹਾਲ ਹੀ ਦੇ ਵਿੱਚ ਦੁਬਾਰਾ ਟਵੀਟ ਕੀਤਾ ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਲਿਖਿਆ ਕਿ ਉਹ ਮਾਂਸ ਮੱਛੀ ਨਹੀਂ ਖਾਂਦੇ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੀਆਂ ਖਬਰਾਂ ਫੈਲਾਉਣ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਇਹ ਸ਼ਰਮਨਾਕ ਗੱਲ ਹੈਗੀ ਹੈ। ਉਹਨਾਂ ਦਾ ਕਹਿਣਾ ਕਿ ਬਹੁਤ ਚਿਰ ਤੋਂ ਕੰਗਨਾ ਰਣੌਤ ਨੇ ਮੀਟ ਦਾ ਸੇਵਨ ਛੱਡ ਦਿੱਤਾ ਦਾ ਆ, ਮਾਂਸ ਮੱਛੀ ਖਾਣੀ ਛੱਡ ਦਿੱਤੀ ਹੈ। ਪਰ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਫੋਟੋਜ਼ ਵਾਇਰਲ ਹੋ ਰਹੀਆਂ ਨੇ ਜਿਸ ਦੇ ਵਿੱਚ ਕੰਗਨਾ ਰਣੌਤ ਹੱਥ ਦੇ ਵਿੱਚ ਵਾਈਨ ਦਾ ਗਲਾਸ ਫੜੀ ਖੜੇ ਨੇ ਔਰ ਨਾਲ ਦੀ ਨਾਲ ਕਈ ਫੋਟੋਜ਼ ਦੇ ਵਿੱਚ ਤਾਂ ਕੰਗਨਾ ਰਣੌਤ ਕੁਝ ਖਾਂਦੇ ਵੀ ਨਜ਼ਰ ਆ ਰਹੇ, ਜਿਸ ਨੂੰ ਮਾਂਸ ਦੱਸਿਆ ਜਾ ਰਿਹਾ ਹੈ, ਜਿਸ ਨੂੰ ਮੀਟ ਦੱਸਿਆ ਜਾ ਰਿਹਾ। ਗੱਲ ਉੱਥੇ ਹੀ ਖੜਦੀ ਹੈ ਕਿ ਭਾਵੇਂ ਫੋਟੋਜ਼ ਤੇ ਵੀਡੀਓਜ਼ ਮੌਜੂਦ ਨੇ, ਪਰ ਕਿਸੇ ਨੂੰ ਸਿੱਧਾ ਟਾਰਗੇਟ ਹਰਗਿਜ਼ ਨਹੀਂ ਕਰਨਾ ਚਾਹੀਦਾ। ਸਿੱਧਾ ਇਹ ਨਹੀਂ ਕਹਿਣਾ ਚਾਹੀਦਾ ਕਿ ਇਹ ਮਾਂਸ ਖਾਂਦਾ ਤੇ ਇਸ ਨੂੰ ਵੋਟ ਨਹੀਂ ਪਾਉਣੀ। ਇੱਦਾਂ ਦੇ ਬਹੁਤ ਸਾਰੇ ਲੀਡਰ ਹੋ ਸਕਦੇ ਨੇ ਜਿਹੜੇ ਮਾਂਸ ਖਾਂਦੇ ਹੋ ਸਕਦੇ ਨੇ, ਜਿਹੜੇ ਮਟਨ ਚਿਕਨ ਖਾਂਦੇ ਹੋ ਸਕਦੇ ਨੇ, ਉਹ ਵੀ ਵੋਟਾਂ ਦੇ ਵਿੱਚ ਹਿੱਸਾ ਲੈਂਦੇ ਨੇ, ਉਹ ਵੀ ਲੋਕਾਂ ਦੇ ਹਰਮਨਪ੍ਰਿय ਹੁੰਦੇ ਨੇ, ਉਹ ਵੀ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਨੇ। ਪਰ ਜਦੋਂ ਕੰਗਨਾ ਰਣੌਤ ਦੀ ਗੱਲ ਆਈ ਹੈ, ਉਦੋਂ ਕੰਗਨਾ ਰਣੌਤ ਦੇ ਪਿੱਛੇ ਹਰ ਕੋਈ ਹੁਣ ਹੱਥ ਧੋ ਕੇ ਪੈ ਗਿਆ। ਇਸ ਦਾ ਇੱਕ ਵੱਡਾ ਕਾਰਨ ਵੀ ਹੈ। ਦਰਅਸਲ ਕੰਗਨਾ ਰਣੌਤ ਆਪਣੇ ਬਾਲੀਵੁੱਡ ਕਰੀਅਰ ਦੇ ਵਿੱਚ ਬੜੇ ਬੇਬਾਕ ਰਹੇ ਨੇ। ਕੰਗਨਾ ਰਣੌਤ ਇੰਨੇ ਬੇਬਾਕ ਰਹੇ ਨੇ ਕਿ ਉਹਨਾਂ ਨੇ ਆਪਣੀ ਪਰਸਨਲ ਲਾਈਫ ਨੂੰ ਵੀ ਕਦੀ ਛਪਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੇ ਸਾਫ਼ ਕਿਹਾ ਸੀ ਕਿ ਇੱਕ ਸਮੇਂ ਦੇ ਉੱਤੇ ਉਹ ਫਿਜ਼ੀਕਲੀ ਵੀ ਐਕਟਿਵ ਰਹਿੰਦੇ ਸਨ। ਉਹਨਾਂ ਨੇ ਇਸ ਗੱਲ ਦੇ ਉੱਤੇ, ਇਸ ਗੱਲ ਨੂੰ ਲੁਕਾਉਣ ਦੇ ਵਿੱਚ ਕੋਈ ਕੋਸ਼ਿਸ਼ ਨਹੀਂ ਸੀ ਕੀਤੀ, ਇਸ ਗੱਲ ਨੂੰ ਲੁਕਾਉਣ ਦੇ ਪਿੱਛੇ ਉਹਨਾਂ ਦਾ ਕੋਈ ਮੰਤਵ ਨਹੀਂ ਸੀ। ਉਸ ਵੇਲੇ ਵੀ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਸੀ। ਔਰ ਕੰਗਨਾ ਰਣੌਤ ਦੀਆਂ ਉਹ ਤਸਵੀਰਾਂ ਵੀ ਇੰਟਰਨੈਟ ਦੇ ਉੱਤੇ ਮਿਲ ਜਾਣਗੀਆਂ ਜਿਸ ਦੇ ਵਿੱਚ ਕੰਗਨਾ ਰਣੌਤ ਕੁਝ ਖਾ ਰਹੇ ਨੇ ਜਿਸ ਨੂੰ ਮਾਂਸ ਦੱਸਿਆ ਜਾ ਰਿਹਾ। ਔਰ ਦੂਜੀ ਗੱਲ, ਕੰਗਨਾ ਰਣੌਤ ਦੇ ਹੱਥ ਦੇ ਵਿੱਚ ਗਲਾਸ ਹੈਗਾ ਵਾਈਨ ਨਾਲ ਭਰਿਆ ਹੋਇਆ। ਇਹ ਵੀਡੀਓਜ਼, ਇਹ ਫੋਟੋਜ਼ ਹੁਣ ਸੋਸ਼ਲ ਮੀਡੀਆ ਦੇ ਉੱਤੇ ਨਸ਼ਰ ਕਰਕੇ ਤੇ ਕਿਹਾ ਜਾ ਰਿਹਾ ਕਿ ਇਹ ਹੈ ਬੀਜੇਪੀ ਦੀ ਉਮੀਦਵਾਰ, ਇਹ ਹੈ ਬੀਜੇਪੀ ਦੀ ਉਮੀਦਵਾਰ ਜਿਹੜੀ ਦੇਵ ਭੂਮੀ ਦੇ ਮੰਡੀ ਹਲਕੇ ਦੇ ਵਿੱਚ ਪ੍ਰਚਾਰ ਕਰ ਰਹੀ ਹੈ। ਖੈਰ, ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਜ਼ਰੂਰ ਕਿਸੇ ਹੱਦ ਤੱਕ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੋ ਸਕਦਾ ਹੈ ਕਿ ਸਿਆਸੀ ਮੰਤਵਾਂ ਦੇ ਮੱਦੇਨਜ਼ਰ, ਸਿਆਸੀ ਦਾਅ-ਪੇਚ ਦੇ ਮੱਦੇਨਜ਼ਰ ਇਸ ਤਰ੍ਹਾਂ ਕੀਤਾ ਜਾ ਰਿਹਾ ਕਿ ਕੰਗਣਾ ਰਣੌਤ ਨੂੰ ਕਿਤੇ ਨਾ ਕਿਤੇ ਨਾ ਜਿੱਤ ਮਿਲ ਜਾਵੇ, ਇਸ ਵਾਸਤੇ ਕੋਈ ਹੀਲਾ ਅਖਤਿਆਰ ਕੀਤਾ ਜਾਵੇ। ਪਰ ਬੀਜੇਪੀ ਦੀ ਰਾਜਨੀਤੀ ਵੀ ਇੱਕ ਪਾਸੇ ਡੋਲਦੀ ਨਜ਼ਰ ਆ ਰਹੀ ਹੈ। ਬੀਜੇਪੀ ਨੂੰ ਸ਼ਾਇਦ ਜੇ ਸੀਟ ਹੀ ਜਿੱਤਣੀ ਸੀ, ਜੇ ਸੀਟ ਦੇ ਉੱਤੇ ਦਬਦਬਾ ਕਾਇਮ ਕਰਨਾ ਸੀ, ਤੇ ਆਪਣੇ ਕਿਸੇ ਟਕਸਾਲੀ ਭਾਜਪਾਈ ਨੂੰ ਉਤਾਰਨਾ ਚਾਹੀਦਾ ਸੀ, ਜਿਹੜਾ ਉਸ ਹਲਕੇ ਦੇ ਲੋਕਾਂ ਦੇ ਨਾਲ, ਖਾਸ ਕਰਕੇ ਜੇ ਹਿੰਦੂ ਭਾਈਚਾਰਾ ਹੀ ਮੁੱਖ ਟਾਰਗੇਟ ਹੈਗਾ ਆ, ਤੇ ਹਿੰਦੂ ਭਾਈਚਾਰੇ ਨੂੰ ਨਾਲ ਵੀ ਸਹੀ ਤਰ੍ਹਾਂ ਰਾਬਤਾ ਕਾਇਮ ਕਰ ਸਕਦਾ, ਉਸ ਲੈਵਲ ਤੇ ਜਾ ਕੇ ਗੱਲਬਾਤ ਕਰ ਸਕਦਾ ਤੇ ਉਸ ਲੈਵਲ ਦਾ ਯਕੀਨ ਬਣਾ ਸਕਦਾ। ਖੈਰ, ਲੋਕਪ੍ਰਿਯਤਾ ਦੇ ਆਧਾਰ ਦੇ ਉੱਤੇ ਕੰਗਣਾ ਰਣੌਤ ਨੂੰ ਜ਼ਰੂਰ ਚੁਣ ਲਿਆ ਗਿਆ। ਕੰਗਣਾ ਰਣੌਤ ਸੈਲੀਬ੍ਰਿਟੀ ਹੋਣ ਦੇ ਕਾਰਨ ਚੁਣ ਲਏ ਗਏ ਔਰ ਨਾਲ ਦੀ ਨਾਲ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ, ਇੱਕ ਅਲੱਗਾ ਟੌਪਿਕ ਹੈ। ਖੈਰ, ਵਾਪਸ ਆਉਂਦੇ ਹਾਂ ਕੰਗਣਾ ਰਣੌਤ ਦੇ Beef ਵਾਲੇ ਮਾਮਲੇ ਦੇ ਉੱਤੇ। ਉਸੇ ਦੇ ਵਿੱਚ ਜੇ ਗੱਲ ਕਰੀਏ ਤਾਂ ਕੰਗਣਾ ਰਣੌਤ ਦੇ ਵੱਲੋਂ ਇੱਕ ਬੜਾ ਸਹੀ ਤੇ ਸਪਸ਼ਟ ਉਦਾਹਰਣ ਦਿੱਤਾ ਜਾ ਸਕਦਾ ਸੀ। ਕਈ ਚਿੰਤਕ, ਕਈ ਵਿਦਵਾਨ ਇਹ ਦਾਅਵਾ ਕਰਦੇ ਨੇ ਕਿ ਸਾਵਰਕਰ ਜਿਹੜੇ ਨੇ, ਉਹਨਾਂ ਨੇ ਆਪਣੀਆਂ ਕਿਤਾਬਾਂ 'ਚ ਲਿਖਿਆ ਆ ਕਿ ਮੀਟ ਖਾਣਾ ਕਿਉਂ ਬੁਰਾ ਨਹੀਂ ਹੈ, Beef ਖਾਣਾ ਕਿਉਂ ਬੁਰਾ ਨਹੀਂ ਹੈ ਔਰ Beef ਕਿਸ ਕਿਸ ਪ੍ਰਕਾਰ ਦਾ ਹੁੰਦਾ ਆ। ਹਾਲਾਂਕਿ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਪਰ ਬਹੁਤ ਸਾਰੇ ਚਿੰਤਕ ਸਾਵਰਕਰ ਨੂੰ ਯਾਦ ਕਰਦਿਆਂ ਇਸ ਟੌਪਿਕ ਦੇ ਉੱਤੇ ਬੋਲੇ ਨੇ ਔਰ ਕਹਿੰਦੇ ਨੇ ਕਿ Beef ਮੁਤਾਲਿਕ ਸਾਵਰਕਰ ਨੇ ਬਹੁਤ ਗੱਲਾਂ ਲਿਖੀਆਂ ਨੇ ਔਰ ਜੇ ਲਿਖੀਆਂ ਨੇ ਤਾਂ ਕੰਗਣਾ ਰਣੌਤ ਉਸ ਦਾ ਹਵਾਲਾ ਦੇ ਕੇ ਵੀ ਗੱਲ ਅਗਾਂਹ ਤੋਰ ਸਕਦੇ ਸੀ। ਖੈਰ, Beef ਖਾਂਦੇ ਆ ਜਾਂ ਨਹੀਂ ਖਾਂਦੇ, ਇਹ ਉਹਨਾਂ ਨੇ ਆਪਣੇ ਟਵੀਟ ਦੇ ਵਿੱਚ ਕਲੀਅਰ ਕਰ ਦਿੱਤਾ। ਪਰ ਕਿਤੇ ਨਾ ਕਿਤੇ ਹੁਣ ਗਰਾਊਂਡ ਲੈਵਲ ਦੀ ਰਾਜਨੀਤੀ ਸਮਝ ਆਉਣ ਲੱਗ ਗਈ ਹੈ ਕਿ ਕਿਸ ਤਰ੍ਹਾਂ ਉਮੀਦਵਾਰ ਜਿਹੜੇ ਐਲਾਨੇ ਗਏ ਨੇ, ਉਹਨਾਂ ਨੂੰ ਲੋਕਾਂ ਦੇ ਵਿੱਚ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਹਰ ਵਰਗ ਦੇ ਉੱਤੇ ਕੀਤੀਆਂ ਜਾ ਰਹੀਆਂ ਨੇ, ਹਰ ਹੱਥਕੰਡਾ ਅਪਣਾਇਆ ਜਾ ਰਿਹਾ ਆ, ਭਾਵੇਂ ਸੋਸ਼ਲ ਮੀਡੀਆ ਹੋਵੇ, ਭਾਵੇਂ ਉਹ ਕੋਈ ਹੋਰ ਤਰੀਕਾ ਹੋਵੇ, ਅਪਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਸ ਨੂੰ ਅਗਾਂਹ ਪ੍ਰਵਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਖੈਰ, ਇਸ ਵਿਚਾਰ ਦੇ ਨਾਲ, ਇਸ ਟਿੱਪਣੀ ਦੇ ਨਾਲ ਕੰਗਣਾ ਰਣੌਤ ਦੀ ਛਵੀ ਦੇ ਉੱਤੇ ਕੋਈ ਫਰਕ ਪਵੇਗਾ ਜਾਂ ਨਹੀਂ, ਜਾਂ ਫਿਰ ਮੰਡੀ ਹਲਕੇ ਦੇ ਜਿਹੜੇ ਵੋਟਰਸ ਨੇ ਉਹ ਕੰਗਣਾ ਰਣੌਤ ਨੂੰ ਅਪਣਾਉਣਗੇ ਜਾਂ ਨਹੀਂ, ਇਹ ਸਮਾਂ ਦੱਸੇਗਾ। ਫਿਲਹਾਲ ਜੋ ਵੀ ਹੁੰਦਾ ਹੈ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.